ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ ਆ। ਅੱਜ ਆਪਾਂ ਜਿਹੜੇ ਆਪਣੇ ਘਰੇ ਥੋੜ੍ਹੇ ਜਿਹੇ ਪੇੜ ਪੌਦੇ ਲਾਏ ਹੋਏ ਨੇ, ਆਪਾਂ ਇਹਨਾਂ ਜਿਹੜੇ ਬਾਰਿਸ਼ ਨਾਲ ਸੀਗੇ ਥੋੜ੍ਹੇ ਜਿਹੇ ਖਰਾਬ ਹੋਣੇ ਸ਼ੁਰੂ ਹੋ ਗਏ। ਆਪਾਂ ਲੈ ਕੇ ਆਏ ਸੀਗੇ ਖਾਦ, ਅਤੇ ਇਹਨਾਂ ਦੇ ਵਿੱਚ ਆਪਾਂ ਖਾਦ ਪਾਵਾਂਗੇ। ਜਿਵੇਂ ਕਿ ਵਿੱਚ ਥੋੜ੍ਹੇ ਜਿਹੇ ਖਾਣ ਪੀਣ ਵਾਲੇ ਵੀ ਹੈਗੇ ਨੇ, ਅਤੇ ਜਿਵੇਂ ਆ ਦੇਖੋ, ਇਹ ਹੈਗਾ ਬਦਾਮਾਂ ਦਾ। ਇਹਨੂੰ ਕਹਿੰਦੇ ਨੇ ਕਿ ਬਦਾਮ ਜਿਹੜੇ ਨੇਗੇ, ਇਹ ਜਿਹੜਾ ਮਤਲਬ ਪੌਦਾ ਇੱਧਰ ਨਹੀਂ ਲੱਗਦਾ ਆਪਣੇ, ਲੇਕਿਨ ਇਹ ਤਾਂ ਬਹੁਤ ਛੋਟਾ ਜਿਹਾ ਸੀਗਾ, ਇਹ ਬਹੁਤ ਵਧੀਆ ਹੋ ਗਿਆ, ਇੰਨਾ ਵਧੀਆ ਹੋ ਗਿਆ ਕਿਉਂਕਿ ਇਹਨੂੰ ਨਾ ਬਹੁਤ ਫੁੱਲ ਲੱਗੇ ਸੀ। ਹੁਣ ਇਹ ਆ ਵੀ ਫੁੱਲ ਲੱਗਣ ਕਰਕੇ, ਬਾਰਿਸ਼ ਹੋਣ ਕਰਕੇ ਜਿਹੜੇ ਇਹਦੇ ਫੁੱਲ ਸੀ ਉਹ ਸਾਰੇ ਝੜ ਗਏ ਫੁੱਲ। ਅਤੇ ਇਹ ਅੰਬ ਸੀ, ਆਪਾਂ ਤੁਹਾਨੂੰ ਦਿਖਾਇਆ ਸੀ ਇਹਨੂੰ ਕਿੰਨੇ ਅੰਬ ਲੱਗਦੇ ਨੇਗੇ, ਬਹੁਤ ਵਧੀਆ। ਅਤੇ ਫਿਰ ਇਹ ਅਮਰੂਦ, ਅਮਰੂਦ ਨੂੰ ਬਹੁਤ ਅਮਰੂਦ ਲੱਗੇ ਸੀਗੇ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਖਾਦ ਪਾਉਂਦੇ ਹਾਂ। ਆਹ ਲਓ ਜੀ, ਆਪਾਂ ਲੈ ਕੇ ਆਏ ਸੀ ਇਹ ਵਾਲੀ ਖਾਦ। ਇਹ ਜਿਹੜੀ ਹੈ ਇਹ ਬਹੁਤ ਜ਼ਿਆਦਾ ਵਧੀਆ ਹੈ, ਇਹਦੇ ਨਾਲ ਪੌਦੇ ਜਿਹੜੇ ਨੇ ਜਲਦੀ ਗਰੋ ਕਰਦੇ ਆ। ਆਪਾਂ ਇਹਨੂੰ ਹੁਣ ਸਾਰਿਆਂ ਦੇ ਵਿੱਚ ਪਾਵਾਂਗੇ, ਇਹ ਜ਼ਿਆਦਾ ਨਹੀਂ ਪਾਉਣੀ, ਇਹਦੇ ਸਿਰਫ 5-7 ਬੀਜ ਪਾਉਣੇ ਨੇ। ਜਿਹੜਾ ਪੌਦਾ ਆਪਾਂ ਨੂੰ ਲੱਗਦਾ ਜਿਵੇਂ ਅੰਬ ਆ, ਇਹਦੇ ਵਿੱਚ 10 ਕੁ ਬੀਜ ਪਾਉਣੇ ਨੇ, ਬਾਕੀ ਸਾਰਿਆਂ ਦੇ 5-7 ਹੀ ਪਾਉਣੇ ਨੇ, ਉਹ ਵੀ ਚੰਗੀ ਤਰ੍ਹਾਂ ਨਾਲ ਗੜਾਈ ਕਰਕੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਇਹ ਸਿਰਫ ਇੰਨੇ ਕੁ ਹੀ ਪਾਉਣੇ ਨੇ ਕਿਉਂਕਿ ਇਹ ਵੱਡਾ, ਇਹਦੇ ਵਿੱਚ ਥੋੜ੍ਹੇ ਜਿਹੇ ਜ਼ਿਆਦਾ ਪਾਉਣੇ ਨੇ, ਬਾਕੀ ਜਿਹੜੇ ਹੈਗੇ ਨੇ ਉਹਨਾਂ 'ਚ ਬਹੁਤ ਥੋੜ੍ਹੇ ਥੋੜ੍ਹੇ ਬੀਜ ਪਾਉਣੇ ਨੇ। ਅਮਰੂਦ ਹੈ, ਅਮਰੂਦ ਦੇ ਵਿੱਚ ਵੀ ਇਹ ਨਿੰਬੂ ਆ, ਨਿੰਬੂ ਨੂੰ ਹਲੇ ਨਿੰਬੂ ਲੱਗੇ ਨੇ। ਇੱਧਰ ਨਿੰਬੂ ਦਿਖਾਈ ਕਿੰਨੇ ਨਿੰਬੂ ਇਹਨੂੰ ਲੱਗੇ ਹੋਏ ਨੇ। ਕਾਗਜ਼ੀ ਨਿੰਬੂ ਆ ਇਹ। ਇਹ ਸਾਰੇ ਬਹੁਤ ਵਧੀਆ ਜਿਹੜੇ ਹੈਗੇ ਨੇ ਇਹਨੂੰ ਲੱਗਦੇ ਆ ਨਿੰਬੂ। ਇਹ ਛੋਟੇ ਆ, ਹੁਣ ਇਹਦੇ ਵਿੱਚ ਸਿਰਫ ਆਪਾਂ 5 ਕੁ ਦਾਣੇ ਪਾਵਾਂਗੇ ਨਿੰਬੂ ਦੇ ਵਿੱਚ, ਸਿਰਫ ਇੰਨੀ ਕੁ ਪਾਵਾਂਗੇ ਇਹਦੇ ਵਿੱਚ। ਇਹ ਜਿਵੇਂ ਆਪਣਾ ਕੜੀ ਪੱਤਾ ਤੇ ਬਦਾਮਾਂ ਦਾ ਪੇੜ ਆਪਾਂ ਤੁਹਾਨੂੰ ਦੱਸਿਆ ਪਹਿਲਾਂ।
ਤੇ ਪੁਦੀਨਾ, ਪੁਦੀਨੇ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਸੁੱਟ ਦਾਂਗੇ ਥੋੜ੍ਹਾ ਜਿਹਾ, ਕਿਉਂਕਿ ਇਹ ਆਪਾਂ ਪੁਦੀਨੇ ਨੂੰ ਕੀਤਾ ਤਾਂ ਪੁਦੀਨੇ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਪੁੱਟੀਆਂ ਜਾਣਗੀਆਂ। ਇਹ ਆਪਣੀਆਂ ਮਿਰਚਾਂ, ਇਹਨੂੰ ਮਿਰਚਾਂ ਲੱਗਣੀਆਂ ਸ਼ੁਰੂ ਹੋ ਗਈਆਂ। ਪਹਿਲਾਂ ਵੀ ਬਹੁਤ ਲੱਗੀਆਂ ਸੀ, ਹੁਣ ਦੁਬਾਰਾ ਲੱਗੀਆਂ ਨੇ ਇਹਨੂੰ। ਇਹ ਸ਼ਿਮਲਾ ਮਿਰਚ, ਇਹਨੂੰ ਵੀ ਵਾਧੂ ਸ਼ਿਮਲਾ ਮਿਰਚਾਂ ਲੱਗੀਆਂ ਸੀਗੀਆਂ। ਇਹ ਹੈ ਜੀ ਆਪਣਾ ਮਨੀ ਪਲਾਂਟ। ਇਹਨੂੰ ਮੈਂ ਜ਼ਿਆਦਾ ਨਹੀਂ ਛੇੜਦੀ, ਬਰਸਾਤ ਕਰਕੇ ਮੈਨੂੰ ਡਰ ਲੱਗਦਾ ਕਿਉਂਕਿ ਇਹ ਜ਼ਿਆਦਾ ਫੈਲ ਰਿਹਾ ਹੋਇਆ ਹੈ, ਹਨਾ, ਕਿ ਕੁਛ ਐਵੇਂ ਜੀਵ ਜੰਤੂ ਨਾ ਹੋਵੇ। ਇਹ ਵਧੀਆ ਹੋ ਗਿਆ, ਐਨ ਹਰਾ ਹੋ ਗਿਆ। ਇਹਦੇ ਵਿੱਚ ਆਪਾਂ ਪਹਿਲਾਂ ਪਾਈ ਸੀ ਇਹ ਖਾਦ, ਦੇਖੋ ਕਿੰਨਾ ਵਧੀਆ ਹੋ ਗਿਆ ਇਹ ਖਾਦ ਪਾਉਣ ਨਾਲ। ਕਿੰਨੀ ਸੋਹਣੀ ਬੇਲ ਹੈ, ਇਹਨੂੰ ਕਹਿੰਦੇ ਨੇ ਛਿਪਕਲੀ ਬੇਲ। ਇਹਨੂੰ ਇੰਨੀਆਂ ਸੋਹਣੀਆਂ ਫਲੀਆਂ ਲੱਗਦੀਆਂ ਨੇ ਕਿ ਜਿੰਨੀਆਂ ਕਹਿ ਦੋ। ਤੇ ਇਹਦੇ ਵਿੱਚ ਆਪਾਂ ਖਾਦ ਪਾਈ ਸੀ, ਦੇਖੋ ਕਿੰਨੀ ਸੋਹਣੀ ਹੋ ਗਈ, ਆਪਣੇ ਆਪ ਉੱਪਰ ਜਾਈ ਜਾ ਰਹੀ ਹੈ। ਤੇ ਇਹ ਪੌਦੇ ਦੇਖੋ ਕਿੰਨਾ ਵਧੀਆ ਹੋ ਗਿਆ। ਇਹ ਆਪਾਂ ਨੇ ਲਾਇਆ ਹੁਣ ਕੱਲ ਕਟਰ ਦਾ ਪੌਦਾ, ਸਬਜ਼ੀ ਬਣਾਉਂਦੇ ਹਾਂ ਆਪਾਂ ਜਿਹਦੀ, ਇਹ ਵਾਲਾ ਉਹ ਆ। ਇਹਦਾ ਨਹੀਂ ਪਤਾ ਵੀ ਦੇਖੋ ਚੱਲੂ ਜਾਂ ਕੀ ਆ, ਕਿਉਂਕਿ ਕਾਫੀ ਵੱਡਾ ਘਰ 'ਚ ਤਾਂ ਮੈਨੂੰ ਲੱਗਦਾ ਨਹੀਂ ਲੱਗਦਾ ਇਹ। ਤੇ ਇਹ ਦੇਖੋ, ਇਹ ਸਾਰੇ ਬਹੁਤ ਵਧੀਆ ਖਾਦ ਇਹਦੇ ਨਾਲ ਹੀ ਹੋਏ ਹੋਏ ਨੇਗੇ। ਇਹ ਬਹੁਤ ਵਧੀਆ ਖਾਦ ਆ ਇਹ, ਇਹਦੇ ਨਾਲ ਪੌਦੇ ਜਿਹੜੇ ਨੇ ਜਲਦੀ ਗਰੋ ਕਰ ਲੈਂਦੇ ਨੇ ਜੀ।